ਡਾਕਟਰਾਂ ਕੋਲ ਜਾ ਜਾ ਥੱਕੇ, ਦਵਾਈਆਂ ਖਾ ਖਾ ਅੱਕੇ, ਇਸ ਦਰਗਾਹ ਤੇ ਬਣੀ ਛੱਪੜੀ 'ਚ ਨਹਾਉਣ ਦੇ ਨਾਲ ਕੱਟੇ ਜਾ ਰਹੇ ਨੇ ਵੱਡੇ ਵੱਡੇ ਦੁੱਖ। ਕੈਂਸਰ ਤੱਕ ਦੇ ਮਰੀਜ਼ ਹੋ ਰਹੇ ਨੇ ਠੀਕ। ਸ਼ਨੀਵਾਰ ਨਹਾਉਣ ਦੇ ਨਾਲ ਨਹਾਤੇ ਕੱਪੜੇ ਇੱਥੇ ਛੱਡ ਕੇ ਜਾਣ ਨਾਲ ਤੁਹਾਡੇ ਰੋਗ ਹੋ ਜਾਣਗੇ ਦੂਰ। ਕੈਂਸਰ ਤੱਕ ਦੇ ਮਰੀਜ਼ ਇੱਥੋਂ ਬਿਲਕੁਲ ਹੋ ਗਏ ਠੀਕ। ਤਾਂ video ਨੂੰ ਪੂਰਾ ਦੇਖੋ, ਦੇਖ ਸਕਦੇ ਹੋ ਕਿਸ ਤਰ੍ਹਾਂ ਕੱਪੜੇ ਹੀ ਕੱਪੜੇ ਪਏ ਨੇ। ਇਸ ਦਰਗਾਹ ਤੇ ਬਣੀ ਛੱਪੜੀ ਦੇ ਨਾਲ ਨਹਾਉਣ ਦੇ ਨਾਲ ਤੁਹਾਡੇ ਦੂਰ ਹੋ ਸਕਦੇ ਨੇ ਵੱਡੇ ਵੱਡੇ ਕਸ਼ਟ। video ਛੱਪੜੀ ਤੁਸੀਂ ਦੇਖ ਸਕਦੇ ਹੋ, ਇੱਥੇ ਦਿੱਲੀ, ਬਿਹਾਰ, ਰਾਜਸਥਾਨ ਹਰ ਜਗ੍ਹਾ ਤੋਂ ਲੋਕ ਪਹੁੰਚ ਰਹੇ ਨੇ, ਹਿਮਾਚਲ ਤੱਕ ਦੇ ਲੋਕ ਪਹੁੰਚ ਰਹੇ ਨੇ। video ਨੂੰ ਪੂਰਾ ਦੇਖ ਲਿਓ। ਕੱਪੜੇ ਦੇਖ ਸਕਦੇ ਹੋ, ਲੋਕ ਨਹਾਉਣ ਤੋਂ ਬਾਅਦ ਕੱਪੜੇ ਦੁੱਖ ਦਲਿੱਦਰ ਆਪਣੇ ਇੱਥੇ ਹੀ ਛੱਡ ਜਾਂਦੇ ਨੇ। ਪੰਜਾਬ ਸੁਨਾਮ ਜਾਖਲ ਰੋਡ ਤੇ ਬਣੀ ਇਹ ਦਰਗਾਹ, ਜਿੱਥੇ ਲੋਕ ਪਹੁੰਚ ਰਹੇ ਨੇ ਯੂਪੀ ਬਿਹਾਰ ਤੋਂ। ਆਓ ਦਿਖਾਈਏ ਤੁਹਾਨੂੰ ਪੂਰਾ ਰਸਤਾ। ਲਓ ਜੀ, ਇਹ ਆ ਸੁਨਾਮ ਚੌਂਕ, ਬਿਲਕੁਲ ਚੌਂਕ ਦੇ ਵਿੱਚ ਹੀ ਚੌਂਕੀ ਆ, ਥਾਣਾ, ਫਰੰਟ ਤੇ ਸੜਕ ਜਾ ਰਹੀ ਆ ਬਿਲਕੁਲ ਕੰਡਕਟਰ ਵਾਲੀ ਸੀਟ ਤੇ। ਤੇ ਤੁਸੀਂ ਇੱਥੋਂ ਜਾਖਲ ਰੋਡ ਤੇ ਸਿੱਧਾ ਜਾਣਾ, 5-6 ਕਿਲੋਮੀਟਰ ਤੇ ਜਾ ਕੇ ਬਹਿਬਰਸੀਤ ਦਰਗਾਹ ਤੁਹਾਨੂੰ ਬੋਰਡ ਲੱਗਿਆ ਮਿਲ ਜੂਗਾ ਨੌਗਜਾ ਪੀਰ ਦਾ। ਉਸ ਜਗ੍ਹਾ 'ਤੇ ਪਹੁੰਚ ਕੇ ਤੁਸੀਂ ਬਿਲਕੁਲ ਸਿੱਧਾ ਜਾਣਾ, ਕਿਤੇ ਵੀ ਨਹੀਂ ਰੁਕਣਾ। ਸੈਲਰ ਆਊਗਾ ਅੱਗੇ, ਸੈਲਰ 'ਤੇ ਜਾ ਕੇ ਰੁਕ ਜਾਣਾ, ਅੱਗੇ ਮੋੜ ਆ। ਦੇਖੋ ਪੂਰੀ video ਦੇਖੋ, ਤੁਹਾਨੂੰ ਪੂਰੀ ਡਿਟੇਲ ਆ, ਨੰਬਰ ਵੀ ਸਕਰੀਨ 'ਤੇ ਆ। ਤੇ ਉੱਥੇ ਦਿਖਾਵਾਂਗੇ ਕਿਸ ਤਰ੍ਹਾਂ ਲੋਕ ਆਪਣੇ ਕੱਪੜੇ ਪਾਏ ਹੋਏ ਰੱਖ ਜਾਂਦੇ ਨੇ, ਨਹਾਉਣ ਤੋਂ ਬਾਅਦ ਆਪਣੇ ਦੁੱਖ ਦਲਿੱਦਰ ਸਿੱਟ ਜਾਂਦੇ ਨੇ ਇੱਥੇ।
ਕਰਦੇ ਹੋ ਗਿਆ।
ਸੁਨਾਮ ਤੋਂ ਜਾਖਲ ਰੋਡ ਆ ਜੀ, ਬਿਲਕੁਲ ਸਿੱਧਾ ਉੱਥੋਂ ਮੋੜ ਮੁੜ ਗਏ ਤੁਸੀਂ ਤੇ ਅੱਗੇ ਮੋੜ ਆਊਗਾ, ਦੇਖੋ
5 ਤੋਂ 6 ਕਿਲੋਮੀਟਰ ਅੱਗੇ
5 ਤੋਂ 6 ਕਿਲੋਮੀਟਰ ਆ ਉਸ ਮੋੜ ਤੋਂ। ਆ ਦੇਖੋ
ਬੋਰਡ ਲੱਗਿਆ ਹੋਇਆ,
ਬੋਰਡ ਲੱਗਿਆ ਪੀਰ ਬਾਬਾ ਬਹਿਬਰਸੀਤ।
ਬਹਿਬਰਸੀਤ।
ਆ ਰਿਹਾ ਜੀ ਮੋੜ, ਦੇਖੋ ਜੀ। ਆ ਇੱਕ ਸੈਲਰ ਜਿਹਾ ਹਨਾ, ਪਤਾ ਨਹੀਂ ਕੀ ਆ, ਉਹ ਸਾਹਮਣੇ ਗੇਟ ਹੈ ਜੀ ਬਿਲਕੁਲ। ਆ ਦੇਖੋ, ਇਸ ਗੇਟ ਦੇ ਅੰਦਰੋਂ ਜਾਣਾ ਤੁਸੀਂ ਤੇ ਸਾਹਮਣੇ ਜਾ ਕੇ ਅੰਦਰ ਦਰਗਾਹ ਜੀ। ਦੇਖੋ ਜੀ, ਸਾਹਮਣੇ ਛੱਪੜੀ ਹੈ। ਇਹ ਹੈ ਜੀ ਦਰਗਾਹ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਇਸ ਜਗ੍ਹਾ ਆ ਕੇ ਵੱਡੇ ਵੱਡੇ ਦੁੱਖ ਦੂਰ ਹੋ ਰਹੇ ਨੇ, ਕਸ਼ਟ ਦੂਰ ਹੋ ਰਹੇ ਨੇ। ਤੇ ਦੇਖੋ ਲਿਖਿਆ ਹੋਇਆ, ਪਹਿਲਾਂ ਇਸ਼ਨਾਨ ਕਰੋ ਜੀ, ਛੱਪੜੀ ਇੱਧਰ ਹੈ। ਨੰਬਰ ਵੀ ਦਿੱਤੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਤੇ ਆਹ ਪੂਰਾ ਪੋਸਟਰ ਦੇ ਉੱਤੇ ਬਾਇਓਡਾਟਾ ਦਿੱਤਾ ਹੋਇਆ, ਪੜ੍ਹ ਸਕਦੇ ਹੋ ਤੁਸੀਂ। ਮੈਂ ਜ਼ੂਮ ਕਰ ਦਿਆਂ।
ਸਭ ਤੋਂ ਪਹਿਲਾਂ ਦੇਖੋ ਇਹ ਦਰਗਾਹ ਜੀ, ਤੁਸੀਂ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ ਸ਼ਨੀਵਾਰ ਵਾਲੇ ਦਿਨ, 3 ਸ਼ਨੀਵਾਰ ਤੁਸੀਂ ਇਸ਼ਨਾਨ ਕਰਨਾ, ਵੀਰਵਾਰ ਵਾਲੇ ਦਿਨ ਇੱਥੇ ਮੱਥਾ ਟੇਕਿਆ ਜਾਂਦਾ ਜੀ। ਸ਼ਨੀਵਾਰ ਵਾਲੇ ਤੁਸੀਂ ਦਰਗਾਹ ਤੋਂ ਬਾਹਰ ਜਦੋਂ ਐਂਟਰੀ ਕੀਤੀ ਆ, ਉੱਥੇ ਤੁਹਾਨੂੰ ਪ੍ਰਸ਼ਾਦ, ਤੇਲ ਵਗੈਰਾ ਮਿਲ ਜੂਗਾ। ਆ ਕੇ ਤੁਸੀਂ ਪਹਿਲਾਂ ਇਸ਼ਨਾਨ ਕਰਨਾ, ਫਿਰ ਦਰਗਾਹ ਦੇ ਅੰਦਰ ਆ ਕੇ ਮੱਥਾ ਟੇਕਣਾ ਜੀ। ਠੀਕ ਹੈ ਜੀ। ਅਤੇ ਆਹ ਦੇਖ ਸਕਦੇ ਹੋ ਤੁਸੀਂ, ਲੋਕ ਜਿਹੜੇ ਫੌੜੀਆਂ ਦੇ ਨਾਲ ਆਉਂਦੇ ਨੇ, ਉਹ ਫੌੜੀਆਂ ਇੱਥੇ ਛੱਡ ਜਾਂਦੇ ਨੇ। ਸਬੂਤ ਦੇ ਸਕਦੇ ਹੋ ਤੁਸੀਂ, ਲੋਕ ਜਿਹੜੇ ਫੌੜੀਆਂ ਨਾਲ ਆਉਂਦੇ ਇੱਥੇ ਰੱਖ ਜਾਂਦੇ ਨੇ ਜਦੋਂ ਠੀਕ ਹੋ ਜਾਂਦੇ ਨੇ। ਦੇਖ ਸਕਦੇ ਹੋ ਤਾਂ ਬਹੁਤ ਸਾਰੀਆਂ ਚੀਜ਼ਾਂ ਇੱਥੇ ਦੇਖਣ ਨੂੰ ਮਿਲਣਗੀਆਂ। ਇਹ ਹੈ ਜੀ ਦਰਗਾਹ, ਤੁਹਾਨੂੰ ਦੂਰ ਤੋਂ ਵੀ ਦਿਖ ਜੂਗੀ। ਤਾਂ ਇੱਥੇ ਆ ਕੇ ਸਭ ਤੋਂ ਪਹਿਲਾਂ ਤੁਸੀਂ ਇਸ਼ਨਾਨ ਕਰਨਾ। ਛੱਪੜੀ ਵੱਲ ਚੱਲਦੇ ਹਾਂ ਆਪਾਂ। ਛੱਪੜੀ ਵੱਲ ਜਾਣ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਕਿੰਨੇ ਲੋਕਾਂ ਨੇ ਆ ਕੇ ਕੱਪੜੇ ਆਪਣੇ ਰੱਖੇ ਹੁੰਦੇ ਆ। ਆਓ ਇੱਧਰ ਨੂੰ ਛੱਪੜੀ ਹੈ ਜੀ, ਆਹ ਛੱਪੜੀ ਦਾ ਰਸਤਾ ਸਾਹਮਣੇ ਦੇਖ ਸਕਦੇ ਹੋ। ਅਸੀਂ ਗਏ ਸੀਗੇ ਸ਼ੁੱਕਰਵਾਰ ਨੂੰ, ਜਦ ਕਿ ਸ਼ਨੀਵਾਰ ਨੂੰ ਇੰਨਾ ਜ਼ਿਆਦਾ ਰਸ਼ ਆ, video ਬਣਾ ਹੀ ਨਹੀਂ ਸਕਦੇ ਤੁਸੀਂ, ਇੰਨਾ ਜ਼ਿਆਦਾ ਰਸ਼, ਢੋਲ ਧਮਾਕੇ ਸਭ ਕੁਝ ਹੁੰਦਾ ਇੱਥੇ, ਹੈ ਨਾ। ਇੰਨੇ ਜ਼ਿਆਦਾ ਲੋਕ ਆਉਂਦੇ ਆ, ਬੜੀ ਦੂਰ ਤੋਂ, ਇੰਨੀ ਭੀੜ ਹੁੰਦੀ ਹੈ, video ਬਣਾਉਣ ਦਾ ਟਾਈਮ ਹੀ ਨਹੀਂ। ਹੁਣ ਆਹ ਕੱਪੜੇ ਦੇਖ ਸਕਦੇ ਹੋ ਤੁਸੀਂ, ਇੰਨੇ ਜ਼ਿਆਦਾ ਕੱਪੜੇ ਇਹ ਇੱਥੇ ਲੋਕਾਂ ਦੇ ਨੇ ਜੋ ਸ਼ਨੀਵਾਰ ਨੂੰ ਨਹਾ ਕੇ ਇੱਥੇ ਹੀ ਆ ਕੇ ਤਾਰ ਜਾਂਦੇ ਨੇ, ਆਪਣੇ ਦੁੱਖ ਦਲਿੱਦਰ ਇੱਥੇ ਹੀ ਸਾਰੇ ਸਾਰੇ ਕਸ਼ਟ ਛੱਡ ਜਾਂਦੇ ਨੇ। ਅਤੇ 3 ਸ਼ਨੀਵਾਰ ਨਹਾਉਣਾ ਤੁਸੀਂ, 3 ਸ਼ਨੀਵਾਰ ਤੁਸੀਂ ਇੱਥੇ ਨਹਾ ਕੇ ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਠੀਕ ਹੋ ਗਏ, ਠੀਕ ਹੋਣ ਤੋਂ ਬਾਅਦ ਫਿਰ ਤੁਸੀਂ ਵੀਰਵਾਰ ਨੂੰ ਇੱਥੇ ਮੱਥਾ ਟੇਕਣਾ। ਭੜੋਲੀ ਹੁੰਦੀ ਹੈ ਛੋਟੀ ਜਿਹੀ ਬਣਾ ਕੇ ਮਿੱਟੀ ਦੀ, ਇੱਥੇ ਆ ਕੇ ਮੱਥਾ ਟੇਕ ਸਕਦੇ ਹੋ ਅਤੇ ਆਪਣੀ ਮਰਜ਼ੀ ਨਾਲ ਤੁਸੀਂ ਮਿੱਠਾ ਲਿਆ ਸਕਦੇ ਹੋ। ਅਤੇ ਨੰਬਰ ਸਕਰੀਨ 'ਤੇ ਦਿੱਤਾ ਹੋਇਆ, ਉਹ ਕਾਲ ਕਰ ਸਕਦੇ ਹੋ। ਸਰਪੰਚ ਸਾਹਿਬ ਦਾ ਨੰਬਰ ਆ ਜੋ ਇੱਥੇ ਦੀ ਦੇਖ ਰੇਖ ਕਰਦੇ ਨੇ, ਇਹਨਾਂ ਨੂੰ ਕਾਲ ਕਰ ਲਿਓ, ਪੂਰੀ ਡਿਟੇਲ ਤੁਹਾਨੂੰ ਦੇ ਦੇਣਗੇ। ਤਾਂ ਦੇਖ ਸਕਦੇ ਹੋ ਇਹ ਹੈ ਜੀ ਛੱਪੜੀ, ਬੜੇ ਸਮੇਂ ਤੋਂ ਚੱਲਦੀ ਆ ਰਹੀ ਆ, ਬੜੇ ਸਮੇਂ ਤੋਂ ਆ। ਅਤੇ ਇਸ ਛੱਪੜੀ ਦੇ ਪਾਣੀ ਦੇ ਨਹਾਉਣ ਦੇ ਨਾਲ ਤੁਹਾਡੇ ਕਸ਼ਟ ਦੂਰ ਹੋ ਜਾਣਗੇ। ਬੜੇ ਬੜੇ ਲੋਕਾਂ ਦੇ ਦੁੱਖ ਦਲਿੱਦਰ ਦੂਰ ਹੋ ਰਹੇ ਨੇ, ਕੈਂਸਰ ਤੱਕ ਦੇ ਮਰੀਜ਼ ਇੱਥੋਂ ਠੀਕ ਹੋ ਰਹੇ ਨੇ, ਚਮੜੀ ਦੇ ਰੋਗ ਠੀਕ ਹੋ ਰਹੇ ਨੇ, ਸ਼ੂਗਰ, ਥਾਇਰਾਇਡ, ਯੂਰੀਆ, ਯੂਰਿਕ acid, ਹਰ ਇੱਕ ਬਿਮਾਰੀ ਇੱਥੋਂ ਠੀਕ ਹੋ ਰਹੀ ਹੈ। ਅਤੇ ਤੁਸੀਂ ਢੇਰ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਲੋਕ ਆਉਂਦੇ ਨੇ। ਇਹ ਹੁਣ ਕੱਪੜੇ ਸੁੱਕਣੇ ਪਾਏ ਹੋਏ ਨੇ ਧੁੱਪ ਦੇ ਵਿੱਚ ਤਾਂ ਕਿ ਇਹ ਸੁੱਕ ਸਕਣ, ਅਤੇ ਉਸ ਤੋਂ ਬਾਅਦ ਬਿਰਧ ਆਸ਼ਰਮ ਵਾਲੇ ਆਉਂਦੇ ਨੇ, ਆਸ਼ਰਮ ਵਾਲੇ ਆ ਕੇ ਇੱਥੋਂ ਕੱਪੜੇ ਲੈ ਜਾਂਦੇ ਨੇ, ਕਿਸੇ ਦੇ ਕੰਮ ਆ ਜਾਂਦੇ ਨੇ। ਇੱਥੇ ਇਹੀ ਹੈ ਜੀ ਕੰਡੀਸ਼ਨ ਕਿ ਤੁਸੀਂ ਇੱਥੇ ਆ ਕੇ ਕੱਪੜੇ, ਜਿਹੜੇ ਕੱਪੜੇ ਨਾਲ ਤੁਸੀਂ ਨਹਾਉਣਾ, ਘਰੋਂ ਤੁਸੀਂ ਉਹ ਕੱਪੜੇ ਪਾ ਕੇ ਆਓ ਅਤੇ ਆਪਣਾ ਗੱਡੀ 'ਚ ਆ ਰਹੇ ਹੋ, ਮੋਟਰਸਾਈਕਲ 'ਤੇ ਆ ਰਹੇ ਹੋ, ਨਵੇਂ ਕੱਪੜੇ ਲਿਆਓ ਅਤੇ ਜਿਹੜੇ ਕੱਪੜੇ ਤੁਸੀਂ ਪਾ ਕੇ ਨਹਾਓਗੇ ਉਹ ਕੱਪੜੇ ਇੱਥੇ ਹੀ ਛੱਡ ਕੇ ਜਾਣੇ ਨੇ। ਆਪਣੇ ਕਾਂਟੇ, ਹਾਰ, ਸੋਨਾ ਵਗੈਰਾ, ਕੀਮਤੀ ਸਮਾਨ, ਠੀਕ ਹੈ ਜੀ, ਆਪਣਾ ਘਰੇ ਰੱਖ ਕੇ ਆਓ, ਤਾਂ ਕਿ ਜੋ ਚੀਜ਼ ਇੱਥੇ ਤੁਸੀਂ ਨਹਾ ਲਿਆ ਪਾ ਕੇ, ਉਹ ਇੱਥੇ ਤੁਹਾਨੂੰ ਛੱਡਣੀ ਪੈਣੀ ਆ। ਇੱਥੇ ਦੀ ਰੀਤ ਚੱਲਦੀ ਆ ਰਹੀ ਆ। ਅਤੇ ਕੱਪੜੇ ਤੁਸੀਂ ਦੇਖ ਸਕਦੇ ਹੋ, ਢੇਰੀਆਂ ਦੀਆਂ ਢੇਰੀਆਂ ਲੱਗੀਆਂ ਹੋਈਆਂ, ਪੰਡਾਂ ਦੀਆਂ ਪੰਡਾਂ ਬੰਨੀਆਂ ਹੋਈਆਂ ਨੇ। ਇੱਥੋਂ ਦੇਖ ਕੇ ਅੰਦਾਜ਼ਾ ਤਾਂ ਲੱਗ ਗਿਆ ਹੋਵੇਗਾ ਕਿ ਕਿੰਨੇ ਜ਼ਿਆਦਾ ਲੋਕ ਇੱਥੇ ਆਉਂਦੇ ਨੇ। ਇਹ ਪੰਜਾਬ ਦੇ ਵਿੱਚ ਹੈ ਜੀ, Sunam ਦੇ ਵਿੱਚ ਜਾਖਲ ਰੋਡ 'ਤੇ ਬਹਿਬਰਸੀਤ ਦਰਗਾਹ, ਨੌ ਗਜਾ ਪੀਰ ਦੀ ਦਰਗਾਹ, ਜਿੱਥੇ ਤੁਸੀਂ ਆ ਕੇ ਨਹਾ ਕੇ ਆਪਣਾ ਕਸ਼ਟ ਦੂਰ ਕਰ ਸਕਦੇ ਹੋ। ਬਹੁਤ ਸਾਰੀਆਂ ਤੁਹਾਨੂੰ ਸੋਸ਼ਲ ਮੀਡੀਆ 'ਤੇ video ਮਿਲ ਜਾਣਗੀਆਂ। ਤਾਂ ਨੰਬਰ ਸਕਰੀਨ 'ਤੇ ਆ, ਤੁਸੀਂ ਐਡਰੈਸ ਵੀ ਪਤਾ ਕਰ ਸਕਦੇ ਹੋ। ਬਾਕੀ ਤੁਹਾਨੂੰ ਅਸੀਂ ਦੱਸਤਾ, ਜਾਖਲ ਰੋਡ ਆ ਜੀ, Sunam ਦੇ ਵਿੱਚ ਆਉਂਗੇ ਜੇ ਚੌਂਕ ਦੇ ਵਿੱਚ ਸਾਹਮਣੇ ਬਿਲਕੁਲ ਚੌਂਕੀ ਹੈ, ਚੌਂਕੀ ਦੇ ਬਿਲਕੁਲ ਸਾਹਮਣੇ ਇਹ ਤੁਹਾਨੂੰ ਮਿਲੇਗੀ ਦਰਗਾਹ। ਫਰੰਟ ਸੜਕ ਜਾਂਦੀ ਹੈ ਬਿਲਕੁਲ ਸਾਹਮਣੇ ਨੂੰ। ਅਤੇ ਆਹ ਲੋਕਾਂ ਦੇ ਕੱਪੜੇ ਦੇਖੋ ਜੀ, ਹਰ ਪ੍ਰਕਾਰ ਦੀ ਇੱਥੇ ਚੀਜ਼ ਮਿਲੇਗੀ ਤੁਹਾਨੂੰ। ਠੀਕ ਹੈ ਜੀ। ਹੋ ਸਕਦਾ ਹੋਇਆ ਆਪਣੀ ਬਾਲਟੀ ਡੱਬਾ ਲੈ ਜਿਓ, ਤਾਂ ਉੱਥੇ ਸੇਵਾ ਵੀ ਲੱਗ ਸਕਦੀ ਹੈ ਤੁਹਾਨੂੰ, ਤਾਂ ਕਿ ਉੱਥੇ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਸ਼ਨੀਵਾਰ ਨੂੰ। ਜੇ ਤੁਸੀਂ ਸ਼ਨੀਵਾਰ ਤੋਂ ਬਾਅਦ ਜਾਓਗੇ ਜਾਂ ਵੀਰਵਾਰ ਨੂੰ ਜਾਂ ਸ਼ੁੱਕਰਵਾਰ ਨੂੰ, ਸੋਮਵਾਰ ਨੂੰ, ਉੱਥੇ ਕੋਈ ਵੀ ਤੁਹਾਨੂੰ ਨਹੀਂ ਮਿਲੇਗਾ। ਸ਼ਨੀਵਾਰ ਨੂੰ ਹੀ ਇੱਥੇ ਨਹਾਉਣਾ ਹੁੰਦਾ। ਆਪਣੇ ਜੇ ਦੂਰ ਤੋਂ ਆ ਰਹੇ ਹੋ, ਟਾਈਮ ਨਾਲ ਚੱਲੋ, 4 ਵਜੇ ਪਹੁੰਚੋ, 5 ਵਜੇ ਪਹੁੰਚੋ। ਇਸ ਛੱਪੜੀ 'ਤੇ ਨਹਾਓ ਤਾਂ 8, 9, 10, 11 ਵਜੇ ਤੱਕ ਤਾਂ ਇੰਨੀ ਜ਼ਿਆਦਾ ਰਸ਼ ਹੋ ਜਾਂਦਾ ਇੱਥੇ ਕਿ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ ਇਸ ਛੱਪੜੀ 'ਤੇ। ਤਾਂ ਇੱਥੇ ਪਹੁੰਚ ਕੇ ਤੁਸੀਂ ਆਪਣਾ ਦੁੱਖ, ਰੋਗ, ਕਸ਼ਟ ਮਿਟਾ ਸਕਦੇ ਹੋ। video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ, ਕੋਈ ਇੱਥੇ ਪਹੁੰਚ ਕੇ ਆਪਣਾ ਦੁੱਖ ਦਲਿੱਦਰ ਦੂਰ ਕਰ ਸਕੇ। ਵੱਡੇ ਵੱਡੇ ਰੋਗ ਟੁੱਟ ਰਹੇ ਨੇ, ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦਾ ਭਲਾ ਹੋ ਸਕੇ। ਸਤਿ ਸ਼੍ਰੀ ਅਕਾਲ ਜੀ, video ਨੂੰ ਸ਼ੇਅਰ ਕਰਿਓ ਜੀ।